ਸਵਾਗਤ ਹੈ ਤੁਹਾਡਾ ਸਾਹਿਬ ਲੱਗੇ। ਹੋਰ ਸੁਣਾਓ ਜੀ, ਕਿਵੇਂ ਸਾਰੇ ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋ। ਹਾਂਜੀ, ਤੇ ਸਵੇਰ ਦਾ ਟਾਈਮ ਆ ਤੇ ਆਪਾਂ ਲੱਗੇ ਰੋਟੀ ਲਾਉਣ। ਰੋਟੀ ਅੱਜ ਲਾਵਾਂਗੇ ਮੂਲੀਆਂ ਵਾਲੇ ਪਰੌਂਠੇ। ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਕਿ ਮੈਂ ਕਿਸ ਤਰ੍ਹਾਂ ਮੂਲੀਆਂ ਵਾਲੇ ਪਰੌਂਠੇ ਲਾਉਂਦੀ ਹਾਂ ਤੇ ਵੀਡੀਓ ਦੇ ਨਾਲ ਨਾਲ ਬਣੇ ਰਹੋ। ਤੇ ਇਹਦੀ ਖਾਤਰ ਨਾ ਆਪਾਂ ਪਰੌਂਠੇ ਖਾਤਰ ਮੱਖਣੀ ਰਿੜਕਦੇ ਹਾਂ, ਮੱਖਣੀ ਕੱਢਦੇ ਹਾਂ, ਮਲਾਈ ਨੂੰ ਰਿੜਕਣ ਲੱਗੀ ਹਾਂ। ਥੋੜ੍ਹਾ ਵਧੀਆ ਲੱਗਦੀ ਹੈ। ਪਾਣੀ ਥੋੜ੍ਹਾ ਜਿਹਾ ਆਪਾਂ ਗਰਮ ਕਰ ਲਿਆ, ਗਰਮ ਪਾਣੀ ਨਾਲ ਹੀ ਮੱਖਣੀ ਆਉਣੀ ਆ ਮਲਾਈ ਦੇ ਵਿੱਚ। ਫਰਿੱਜ ਦੇ ਵਿੱਚ ਰੱਖੀ ਹੋਈ ਸੀ ਨਾ, ਠੰਡੀ ਜ਼ਿਆਦਾ ਹੈ। ਪਹਿਲਾਂ ਇਹਨੂੰ ਰਿੜਕ ਲੈਂਦੇ ਹਾਂ। ਬਾਹਰ ਹਾਲ ਥੋੜ੍ਹੀ ਥੋੜ੍ਹੀ ਧੁੱਪਾਂ ਨਿਕਲੀ ਹੈ, ਮੱਧਮ 'ਚ ਹੀ ਆ, ਹੌਲੀ ਹੌਲੀ ਨਿਕਲ ਆਊਗੀ। ਜਾਂ ਆਪਾਂ ਰੋਟੀ ਪਾਣੀ ਦਾ ਕੰਮ ਨਿਬੇੜ ਲਈਏ। ਤੇ ਸਾਗ ਆਪਣਾ ਧਰਿਆ ਹੋਇਆ ਬਾਹਰ ਬਣ ਰਿਹਾ ਹੈ, ਉਹ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਪਹਿਲਾਂ ਰੋਟੀ ਬਣਾ ਲਈਏ ਆਪਾਂ, ਹਨਾ। ਥੱਲੇ ਮੈਂ ਝਾੜੂ ਵਗੈਰਾ ਲਾਏ, ਪਸ਼ੂਆਂ ਦਾ ਨਿਬੇੜ ਜਾਂਦਾ, ਪਰਦੇ ਫੇਰ ਇੱਦਾਂ ਹੀ ਲਾਤੇ। ਤੇ ਰੋਟੀ ਦਾ ਕਰ ਲਈਏ ਪਹਿਲਾਂ ਹੁਣ ਕੰਮ, ਫਿਰ ਮਸ਼ੀਨ ਵੀ ਲਾਉਣੀ ਆ ਹਲੇ, ਉਹ ਵੀ ਬਾਅਦ 'ਚ ਲਾਵਾਂਗੇ। ਨਾਲੇ ਜਦ ਧੁੱਪਾਂ ਹੋਰ ਨਿਕਲ ਆਊਗੀ। 9:30 ਦਾ ਟਾਈਮ ਹੋ ਗਿਆ ਇੱਥੇ। ਬਹੁਤ ਜ਼ਿਆਦਾ ਧੁੰਦ ਸੀਗੀ ਜਦੋਂ ਆਪਾਂ ਗੁਰਦੁਆਰਾ ਸਾਹਿਬ ਗਏ ਸੀ ਨਾ, ਦੁੱਧ ਦੇਣ ਜਾਂਦੇ ਹੁੰਦੇ ਆ, ਤੇ ਬਹੁਤ ਧੁੰਦ ਸੀ, ਦਿਖਦਾ ਨਹੀਂ ਸੀਗਾ ਕੁਛ ਵੀ, ਹਨੇਰ ਪਿਆ ਸੀਗਾ। ਫਿਰ ਅੱਜ ਬੱਚੇ ਤਾਂ ਹੈ ਨਹੀਂ ਸੀਗੇ, ਅੱਗੇ ਉਹਨਾਂ ਨਾਲ ਜਾਂਦੇ ਹੁੰਦੇ ਆ। ਫਿਰ ਅੱਜ ਸਾਡੇ ਪਾਪਾ ਨੂੰ ਲੈ ਕੇ ਗਏ ਸੀਗੇ ਨਾਲ, ਫਿਰ ਆਪਾਂ ਜਾ ਆਏ ਸੀਗੇ। ਬਸ ਇਹਨੂੰ ਰਿੜਕ ਲਈਏ, ਫਿਰ ਮਿਲਦੇ ਹਾਂ। ਆਪਣੀ ਰਿੜਕ ਹੋ ਗਈ। ਗਰਮ ਪਾਣੀ ਪਾਉਣਾ ਪੈਂਦਾ ਸਿਆਲਾਂ ਦੇ, ਹੁਣ ਠੰਡ ਕਰਕੇ। ਸਾਫ਼ ਕਰ ਲਈਏ ਥੋੜ੍ਹੀ। ਆਹ ਮਸ਼ੀਨ ਦਾ ਬਹੁਤ ਸੁੱਖ ਹੋ ਗਿਆ, ਮਿੰਟਾਂ 'ਚ ਰਿੜਕ ਜਾਂਦੀ ਹੈ। ਬਾਕੀ ਲੱਸੀ ਵੀ ਹੋ ਜੂਗੀ ਤਾਜ਼ੀ, ਉਸੇ ਮੱਖਣੀ ਇੰਨਾ ਬਾਹਲੇ ਟਾਈਮ ਦੀ ਨਹੀਂ ਆਪਣੇ ਕੋਲ। ਲੱਸੀ ਵਧੀਆ ਹੋ ਗਈ ਪੀਣ ਨੂੰ।
ਮੱਖਣੀ ਆਪਣੀ ਨਿਕਲ ਗਈ। ਆਪਾਂ ਨੇ ਕੱਲ੍ਹ ਦੋ ਸ਼ਾਰਟ ਸ਼ੇਅਰ ਕਰੇ ਸੀਗੇ, ਸਹਿਜ ਨੇ ਵੀਡੀਓ ਭੇਜੀ ਸੀਗੀ, ਉਹ ਸ਼ਾਰਟ ਪਾਏ ਹੋਏ ਨੇ। ਜੇ ਕਿਸੇ ਭੈਣ ਭਾਈ ਨੇ ਨਹੀਂ ਦੇਖੇ ਤਾਂ ਜ਼ਰੂਰ ਦੇਖ ਲਿਓ ਤੇ ਲਾਈਕ ਜ਼ਰੂਰ ਕਰ ਦਿਓ ਵੀਡੀਓ ਨੂੰ, ਸ਼ਾਰਟ ਨੂੰ। ਇਸ ਵੀਡੀਓ ਨੂੰ ਵੀ ਲਾਈਕ ਕਰ ਦਿਓ ਤੇ ਉਹ ਸ਼ਾਰਟ ਜ਼ਰੂਰ ਦੇਖਿਓ। ਸੇਵਾ ਕਰਦਿਆਂ ਨੇ ਉੱਥੇ ਬਣਾਈ ਹੋਈ ਹੈ, ਜਿੱਥੇ ਜੂਸ ਦਾ ਲੰਗਰ ਲਾਇਆ, ਉਹਨੇ ਭੇਜੀ ਹੈ ਬਣਾ ਕੇ ਸਹਿਜ ਨੇ, ਫਿਰ ਉਹ ਆਪਾਂ ਨੇ ਪਾਈ ਸੀ ਵੀਡੀਓ। ਲਓ ਜੀ, ਇਹ ਲੱਸੀ ਨਿਕਲੇ ਪੀ ਲਾਂਗੇ ਤੇ ਇਹ ਮੱਖਣੀ ਢੱਕ ਦਿੰਦੇ, ਇਹਨੂੰ ਫਰਿੱਜ 'ਚ ਲਾ ਦਿੰਦੇ ਹਾਂ। ਲੱਸੀ ਢੱਕ ਦਿੰਦੇ ਹਾਂ। ਲਓ ਜੀ, ਹੁਣ ਆਪਾਂ ਮੂਲੀਆਂ ਤਿਆਰ ਕਰਦੇ ਹਾਂ, ਜਿਹੜੇ ਆਟੇ ਦੇ ਵਿੱਚ ਪਾਉਣੀ, ਪਰੌਂਠੇ ਬਣਾਉਣੇ ਨੇ। ਇਹਦੇ ਲਈ ਆਪਾਂ ਕਰ ਦਿੰਦੇ ਹਾਂ ਕੱਦੂਕਸ ਕਰ ਲਿਆ ਮੂਲੀਆਂ ਨੂੰ। ਹੁਣ ਆਪਾਂ ਇਹ ਕਾਟਨ ਜਿਹਦਾ ਆਪਣਾ ਜਿਹੜਾ ਪੋਣਾ ਰੋਟੀਆਂ ਵਾਲਾ ਲੈ ਲਾਂਗੇ, ਇਹਦੇ ਵਿੱਚ ਪਾ ਕੇ ਨਾ ਸਾਰੀਆਂ ਮੂਲੀਆਂ ਕੱਦੂਕਸ ਕਰੀਆਂ ਹੋਈਆਂ। ਇਹਨਾਂ ਵਿੱਚ ਜਿਹੜਾ ਪਾਣੀ ਹੈ ਸਾਰਾ ਹੀ ਆਪਾਂ ਨਿਚੋੜ ਦਾਂਗੇ, ਹਨਾ। ਇੱਦਾਂ ਕਰਕੇ ਘੁੱਟ ਕੇ ਸਾਰੇ ਨਿਚੋੜ ਦਾਂਗੇ। ਇਸ ਤਰ੍ਹਾਂ ਮਤਲਬ ਸੌਖੇ ਤਰੀਕੇ ਨਾਲ ਬਣ ਜਾਂਦੇ ਪਰੌਂਠੇ, ਜਦੋਂ ਪਾਣੀ ਨਿਚੋੜਿਆ ਜਾਂਦਾ ਮੂਲੀਆਂ ਦਾ। ਨਹੀਂ ਖੜਨ ਦਿੰਦੇ ਆ। ਇੰਨਾ ਸਾਰਾ ਪਾਣੀ ਨਿਕਲ ਗਿਆ। ਤੇ ਲਓ ਜੀ, ਵਿੱਚ ਪਾਉਣੇ। ਬਿਲਕੁਲ ਸੁੱਕ ਗਈਆਂ। ਇਹਦੇ ਵਿੱਚ ਅਦਰਕ ਤੇ ਮਿਰਚਾਂ ਗ੍ਰਾਈਂਡ ਕਰਕੇ ਪਾਇਆ। ਨੂਣ, ਹਲਦੀ। ਕੁਛ ਆਪਾਂ ਨੇ ਲਾ ਦਿੱਤੇ, ਥੋੜ੍ਹੇ ਜਿਹੇ ਰਹਿੰਦੇ ਨੇ, ਹਨਾ।
ਤੇ ਇਹਦੇ ਵਿੱਚ ਇਹ ਭਰ ਲਾਂਗੇ ਮੂਲੀਆਂ। ਪੇੜਾ ਥੋੜ੍ਹਾ ਜਿਹਾ ਭਾਰੀ ਲੈਣਾ ਰੋਟੀ ਨਾਲੋਂ, ਜਿੰਨੀ ਰੋਟੀ ਪਤਲੀ ਲਾਉਣਾ ਉਹਦੇ ਨਾਲੋਂ ਥੋੜ੍ਹਾ ਭਾਰੀ। ਲਓ ਜੀ, ਵੇਲ ਲਾਂਗੇ ਹੌਲੀ ਹੌਲੀ, ਪੋਲੇ ਪੋਲੇ ਹੱਥਾਂ ਨਾਲ। ਲਓ ਜੀ, ਰੋਟੀ ਆਪਣੀ ਵਿਲ ਗਈ ਤੇ ਮਸਾਲਾ ਬਿਲਕੁਲ ਨਹੀਂ ਨਿਕਲਿਆ ਹੈਗਾ। ਹੁਣ ਪਾ ਦਾਂਗੇ। ਤੇ ਇੱਕ ਇਹ ਤਰੀਕਾ, ਦੂਸਰਾ ਇਹ ਆ, ਦੋ ਪੇੜੇ ਬਣਾ ਲਾਂਗੇ ਅੱਡੋ ਅੱਡ ਤੇ ਇਹਨਾਂ ਦੀ ਰੋਟੀਆਂ ਵੇਲ ਲਾਂਗੇ। ਮੈਂ ਦੋਨੋਂ ਤਰੀਕਿਆਂ ਨਾਲ ਲਾ ਦਿੰਦੀ ਹੁੰਦੀ ਹਾਂ, ਜਿਹੜਾ ਤਰੀਕਾ ਸੌਖਾ ਲੱਗਦਾ ਤੁਸੀਂ ਉਹ ਵਰਤ ਸਕਦੇ ਹੋ। ਤਰੀਕੇ ਦੋਵੇਂ ਸਹੀ ਨੇ, ਸੌਖੇ ਨੇ, ਪਰ ਇਹ ਹੈ ਕਿ ਜਿਹੜਾ ਦੂਸਰਾ ਨਾ ਦੋ ਰੋਟੀਆਂ ਵੇਲ ਕੇ ਲਾਉਣ ਵਾਲਾ, ਇਹਦੇ ਵਿੱਚ ਟਾਈਮ ਜ਼ਿਆਦਾ ਲੱਗਦਾ। ਦੋ ਰੋਟੀਆਂ ਵੇਲ ਲੈਣੀਆਂ ਨੇ। ਇਹਨੂੰ ਘਿਓ ਲਾ ਦੀ ਜਦ ਤੱਕ ਇਹ ਗਲ ਜੂਗੀ। ਜਿਸ ਤਰ੍ਹਾਂ ਆਲੂ ਦੇ ਪਰੌਂਠੇ ਬਣਾਉਂਦੇ ਆ ਨਾ, ਉਸ ਤਰ੍ਹਾਂ ਹੀ ਬਣਨਗੇ ਬਿਲਕੁਲ। ਲਓ ਜੀ, ਇਹਦੇ ਵਿੱਚ ਹੁਣ ਆਪਾਂ ਪਾ ਲਾਂਗੇ ਮੂਲੀਆਂ। ਤੇ ਇਹ ਲਾ ਦਾਂਗੇ ਤੇ ਰੋਟੀ। ਲਓ ਜੀ, ਇਹ ਰੋਟੀ ਆਪਣੀ ਬਣ ਕੇ ਤਿਆਰ ਹੈ ਤੇ ਇਹਨੂੰ ਵੀ ਪਾ ਦਾਂਗੇ। ਦੋਨੇ ਤਰੀਕਿਆਂ 'ਚ ਜਿਹੜਾ ਮਰਜ਼ੀ ਤਰੀਕਾ ਤੁਸੀਂ ਵਰਤ ਸਕਦੇ ਹੋ। ਇੱਕ ਹੋਰ ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ ਪਰਾਂਠੇ ਟਾਈਪ। ਮੈਂ ਦੋਨੋਂ ਤਰੀਕੇ ਵਰਤ ਲੈਂਦੀ ਹਾਂ, ਜਿਹੜਾ ਜੀ ਕਰਦਾ।
ਵੈਸੇ ਤਾਂ ਜੇ ਕਿਸੇ ਭੈਣ ਭਰਾ ਨੂੰ ਇਸ ਤਰ੍ਹਾਂ ਵੀ ਲਾਉਣੇ ਔਖੇ ਲੱਗਦੇ ਨੇ ਨਾ, ਤਾਂ ਫਿਰ ਤੁਸੀਂ ਮੂਲੀਆਂ ਦਾ ਆਟਾ, ਮੂਲੀਆਂ ਨੂੰ ਆਟੇ ਦੇ ਵਿੱਚ ਵੀ ਗੁੰਨ ਸਕਦੇ ਹੋ, ਉਸ ਤਰ੍ਹਾਂ ਵਧੀਆ ਬਣ ਜਾਂਦੇ ਨੇ। ਇਹ ਵੀ ਰੋਟੀ ਲੜ ਗਈ। ਇਸ ਤਰ੍ਹਾਂ ਨਾ ਆਪਾਂ ਰੋਟੀ ਦਾ ਅੱਧਾ ਹਿੱਸਾ ਕਰ ਲਾਂਗੇ। ਠੀਕ ਆ ਜੀ, ਇਹਦੇ ਵਿੱਚ ਮਸਾਲਾ ਭਰ ਲਾਂਗੇ ਇੱਕ ਪਾਸਾ ਕੱਟ ਕੇ। ਬਹੁਤ ਵਧੀਆ ਪਰਾਂਠਾ ਬਣ ਕੇ ਤਿਆਰ ਹੁੰਦਾ ਹੈ। ਲਓ ਜੀ, ਇਹਨੂੰ ਇੱਧਰ ਨੂੰ ਕਰਾਂਗੇ ਤੇ ਫਿਰ ਇੱਧਰ ਨੂੰ ਫੋਲਡ ਕਰਾਂਗੇ ਤੇ ਇਸ ਤਰ੍ਹਾਂ। ਰੋਟੀ ਲੜ ਗਈ ਆਪਣੀ। ਦੇਖੋ ਜੀ, ਆਪਣਾ ਪਰੌਂਠਾ ਬਣ ਕੇ ਬਿਲਕੁਲ ਤਿਆਰ ਆ, ਕਿੰਨਾ ਵਧੀਆ ਬਣਿਆ। ਇਸ ਤਰੀਕੇ ਨਾਲ ਵੀ ਤੁਸੀਂ ਮੂਲੀ ਵਾਲੇ ਪਰੌਂਠੇ ਬਣਾ ਸਕਦੇ ਹੋ। ਤਿੰਨ ਖੁੰਝੇ ਵੱਖੋ ਵੱਖ ਤਰੀਕੇ ਤੁਹਾਡੇ ਨਾਲ ਸ਼ੇਅਰ ਕਰਤੇ ਆਪਾਂ। ਹੋਰ ਬਣਾਉਂਦੇ ਹਾਂ ਇੱਕ ਪਰੌਂਠਾ। ਨੇੜੇ ਤੋਂ ਦਿਖਾਉਂਦੇ ਹਾਂ। ਪਹਿਲਾਂ ਰੋਟੀ ਵੇਲ ਲੈਣੀ ਹੈ। ਤੇ ਉਸ ਤੋਂ ਬਾਅਦ ਇੱਦਾਂ ਨੂੰ ਅੱਧ ਤੱਕ ਕੱਟ ਲਾ ਲੈਣਾ ਆਪਾਂ ਨੇ ਤੇ ਇੱਕ ਸਾਈਡ ਆ ਜਿਹੜੀ ਇਹਦੀ, ਇਹਦੇ ਵਿੱਚ ਆਪਾਂ ਮਸਾਲਾ ਭਰ ਲਾਂਗੇ ਇਸ ਤਰ੍ਹਾਂ।
ਤੇ ਇੱਧਰ ਨੂੰ ਫੋਲਡ ਕਰ ਲਾਂਗੇ ਇਹਨੂੰ, ਜਿਹੜਾ ਮਸਾਲੇ ਵਾਲੀ ਸਾਈਡ ਆ, ਤੇ ਇੱਕ ਵਾਰ ਫੇਰ ਕਰਾਂਗੇ ਤੇ ਚੌਥੀ ਵਾਰ ਫੇਰ ਕਰਾਂਗੇ। ਚਾਰ ਹਿੱਸੇ ਹੋ ਜਾਂਦੇ ਨੇ। ਤੇ ਥੋੜਾ ਪਰੇਥਣ ਲਾ ਕੇ ਦੇਖੋ, ਪਰੌਂਠਾ ਬਣ ਗਿਆ ਆਪਣਾ। ਇਹਨੂੰ ਵੇਲਾਂਗੇ ਹੌਲੀ ਹੌਲੀ। ਹਾਂਜੀ, ਪਰੌਂਠਾ ਆਪਣਾ ਤਿਆਰ ਹੈ, ਬਿਲਕੁਲ ਮਸਾਲਾ ਨਹੀਂ ਨਿਕਲਿਆ। ਤਿੰਨ ਖੁੰਝਾ ਪਰੌਂਠਾ। ਹਾਂਜੀ, ਇੱਥੇ ਮੈਂ ਤੁਹਾਨੂੰ ਤਿੰਨ ਪ੍ਰਕਾਰ ਨਾਲ ਮੂਲੀਆਂ ਵਾਲੇ ਪਰੌਂਠੇ ਪਕਾ ਕੇ ਦਿਖਾਤੇ। ਤੁਸੀਂ ਜਿਹੜਾ ਤਰੀਕਾ ਤੁਹਾਨੂੰ ਸੌਖਾ ਲੱਗਾ, ਉਸ ਤਰੀਕੇ ਨਾਲ ਬਣਾ ਸਕਦੇ ਹੋ। ਪਰ ਸਾਰਿਆਂ ਨਾਲੋਂ ਪਹਿਲਾਂ ਮੂਲੀਆਂ ਦਾ ਪਾਣੀ ਜ਼ਰੂਰ ਨਿਚੋੜ ਦਿਓ। ਮੂਲੀਆਂ ਦੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਨੂਣ ਪਾ ਕੇ ਰੱਖ ਦਿਓ, ਫਿਰ ਸਾਰਾ ਪਾਣੀ ਐਕਸਟਰਾ ਨਿਕਲ ਜੂਗਾ, ਹੈ ਨਾ, ਉਹਨੂੰ ਨਿਚੋੜ ਦਿਓ। ਹਾਂਜੀ, ਤੇ ਧੁੱਪਾਂ ਵਗੈਰਾ ਵਧੀਆ ਨਿਕਲ ਆਈ, ਸਾਗ ਵੀ ਆਪਣਾ ਰਿੱਝ ਗਿਆ। ਤੇ ਹੁਣ ਆਪਾਂ ਉਹਦੇ ਵਿੱਚ ਆਲਣ ਪਾਉਣਾ। ਇਹਦੇ ਖਾਤਰ ਆਪਾਂ ਨੇ ਪਾਣੀ ਅੰਦਰ ਗਰਮ ਧਰਿਆ ਤੇ ਇਹ ਲਿਆ ਮੱਕੀ ਦਾ ਆਟਾ, ਆਲਣ ਪਾ ਦਈਏ ਸਾਗ ਦੇ ਵਿੱਚ। ਤੇ ਇੱਧਰ ਚਾਹ ਧਰਤੀ ਆਪਾਂ ਨੇ ਤੇ ਬਾਕੀ ਨਿਬੇੜ ਆਂਦਾ ਥੱਲੇ ਕੰਮ ਪਸ਼ੂਆਂ ਦਾ, ਉੱਪਰ ਰਹਿੰਦਾ। ਇੱਧਰ ਕੱਪੜਿਆਂ ਵਾਲੀ ਮਸ਼ੀਨ ਲਾਤੀ, ਠੀਕ ਠੀਕ ਜਿਹਾ ਹੀ ਆ। ਦੇਖੋ ਸੂਰਜ ਕਿੱਥੇ ਪਹੁੰਚ ਗਿਆ। ਸਾਗ ਰਿੱਝ ਗਿਆ ਆਪਣਾ। ਆਟਾ ਪਾ ਦਈਏ ਹੁਣ ਇਹਦੇ ਵਿੱਚ। ਦੋ ਹੱਥ ਨਾਲ ਫੜ ਕੇ ਘੋਟਦੀ ਹਾਂ ਸਮਾਰ ਕੇ। ਰਿੱਝ ਗਿਆ ਬਿਲਕੁਲ ਤੇ ਬਹੁਤ ਵਧੀਆ ਘੁਲ ਗਿਆ। ਬਸ ਇਹ ਘੋਟਣਾ ਕੱਢ ਦਾਂਗੇ ਹੁਣ ਬਾਹਰ ਆਪਾਂ। ਤੇ ਅੱਗ ਤਾਂ ਆਪਣੀ ਬੁਝ ਗਈ ਹੈ ਨਾ, ਫਿਰ ਵੀ ਹਾਲੇ ਰਿੱਝ ਰਿਹਾ ਥੋੜ੍ਹੇ ਥੋੜ੍ਹੇ, ਸੇਕ ਹੈਗਾ ਪਾਥੀਆਂ ਦਾ, ਹੈ ਨਾ। ਬਸ ਹੁਣ ਤਾਂ ਸਮਾਰ ਕੇ ਢੱਕ ਦਾਂਗੇ ਇਹਨੂੰ। ਇਹਦੇ ਭਾਂਡੇ ਵਗੈਰਾ ਵੀ ਮਾਂਜ ਕੇ ਰੱਖਤੇ। ਤੇ ਇੱਧਰ ਮਸ਼ੀਨ ਚੱਲ ਰਹੀ ਹੈ, ਇੱਕ ਵਾਰ ਦੇ ਕੱਪੜੇ ਰਹਿੰਦੇ ਨੇ ਬਸ, ਇਹਨਾਂ ਨੂੰ ਪਾ ਕੇ ਇਹਨਾਂ ਨੂੰ ਸੁੱਕਣੇ ਥੱਲੇ। ਤੇ ਬਸ ਕਦੇ ਧੁੱਪਾਂ ਹੋ ਜਾਂਦੀ ਹੈ, ਕਦੇ ਧੁੰਦ ਜਿਹੀ ਆ ਜਾਂਦੀ ਹੈ ਨਾ, ਬੱਦਲਵਾਈ ਜਿਹੀ, ਇੱਦਾਂ ਹੀ ਹੋਈ ਜਾਂਦਾ ਮੌਸਮ। ਬਸ ਉਹ ਪਾ ਕੇ ਆਉਣੀ ਆ। ਉਹ ਪੱਲੜ ਧੋਤਾ ਪਿਆ ਜਿਹਦੇ 'ਤੇ ਸਾਗ ਚੀਰਿਆ ਸੀਗਾ, ਉਹਨੂੰ ਲਾ ਕੇ ਰੱਖ ਦਾਂਗੇ, ਕੱਪੜੇ ਸੁੱਕਣੇ ਪਾ ਦਾਂਗੇ। ਲੈ ਕੇ ਜਾਂਦੇ ਹਾਂ ਕੱਪੜੇ ਥੱਲੇ।
ਤੇ ਚਾਹੇ ਬੱਚੇ ਘਰ ਨੇ, ਚਾਹੇ ਗਏ ਹੋਏ ਨੇ, ਹਨਾ, ਕੰਮ ਓਨੇ ਹੀ ਨੇ, ਪਰ ਆਪਣੇ ਕੰਮ ਨਹੀਂ ਘਟੇ ਹੈਗੇ। ਸਾਰੀ ਦਿਹਾੜੀ ਇੱਦਾਂ ਹੀ ਲੰਘ ਜਾਂਦੀ ਕੰਮਾਂ ਦੇ ਵਿੱਚ। ਅੱਧਾ ਦੁਪਹਿਰਾ ਲੰਘ ਗਿਆ ਬਸ, ਅੱਧੀ ਦਿਹਾੜੀ ਲੰਘ ਚੁੱਕੀ ਆ, ਅੱਧੀ ਰਹਿ ਗਈ ਬਸ। ਚਲੋ, ਇਹ ਚੱਲੀ ਜਾਣੇ ਨੇ ਕੰਮ ਕਾਰ। ਬਸ ਕੱਪੜੇ ਸੁੱਕਣੇ ਪਾ ਦਾਂ, ਫਿਰ ਮਿਲਦੇ ਆ। ਕੱਪੜੇ ਕੁੱਪੜੇ ਨਿਬੇੜ ਦਈਏ ਆਪਾਂ ਸਾਰੇ ਤੇ ਚੱਕ ਦਈਏ ਇਹਨਾਂ ਨੂੰ। ਪਹਿਲਾਂ ਆਹ ਖਰਾਬ ਹੋ ਗਿਆ ਸੁੱਚ, ਇਹਨੇ ਕੰਮ ਖਾਸਾ ਉਹ ਕਰਤਾ। ਆ ਪਿਆ ਸਾਰਾ ਖੋਲ੍ਹਿਆ, ਬੋਰਡ ਦੁਬਾਰਾ ਕਸਿਆ ਸਾਰਾ। ਪਲੱਗ ਚੱਲਿਆ ਹੀ ਨਹੀਂ, ਫਿਰ ਤਾਰ ਪਾਈ ਜੋੜ ਵਾਲੀ, ਤਾਂ ਫਿਰ ਮਸ਼ੀਨ ਚਾਲੂ ਕਰੀ। ਪਲੱਗ ਜਿਹਾ ਜਲ ਗਿਆ ਸੀ ਜਦ ਤਾਰ ਲਾਉਣ ਲੱਗੀ ਨਾ, ਸੰਪਰਕ ਮਾਰ ਗਿਆ। ਕਾਫੀ ਟਾਈਮ ਪੁੱਟ ਗਿਆ ਇਹਦੇ ਨਾਲ। ਬਸ ਇੱਕ ਵਾਰ ਦੇ ਹੋਰ ਨੇ, ਕੱਢ ਦਈਏ ਕੱਪੜੇ। ਦੇਖੋ ਕਬੂਤਰ ਬੈਠਾ, ਦਿਖਾਵਾਂ? ਦੇਖੋ, ਛਤਰੀ ਤੇ ਕਬੂਤਰ ਬੈਠਾ। ਦੇਖੋ ਧੁੰਦ ਜਿਹੀ ਕਿਵੇਂ ਦਿਖਦੀ ਹੈ ਨੇੜੇ ਨੇੜੇ ਜੀ, ਹੈ ਨਾ। ਮਸ਼ੀਨ ਜਾ ਰਹੀ ਹੈ ਗੱਠਾਂ ਇਕੱਠੀਆਂ ਕਰਨ ਵਾਲੀ।